ਤੁਸੀਂ ਨਾਲ ਦੀ ਨਾਲ ਲਾਈਵ ਦੇਖ ਵੀ ਰਹੇ ਹੋ? ਓਕੇ। ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਗੱਲ ਤੁਸੀਂ ਪੁੱਛਣੀ ਹੈ, ਦੇਖੋ ਪਹਿਲਾਂ ਮੈਨੂੰ ਜਾਣਦੇ ਤਾਂ ਨਹੀਂ ਤੁਸੀਂ? ਕਦੇ ਸਾਡੇ ਡੇਰੇ 'ਚ ਤਾਂ ਨਹੀਂ ਪਹਿਲਾਂ ਆਏ? ਓਕੇ। ਕਿਤੇ ਸਾਡੇ ਬੰਦਿਆਂ ਨੇ ਤੁਹਾਡੇ ਕੋਲੋਂ ਸੀਆਈਡੀ ਦੇ ਲਈ ਕੋਈ ਪਹਿਲਾਂ? ਓਕੇ, ਚੱਲ ਹੁਣ ਮੁੰਡਾ ਭਾਲ ਗੱਲ ਹੋਏ।
ਉਹ ਸਮਝ ਨਹੀਂ ਆਉਂਦੀ ਕਿਵੇਂ ਰੁੱਸੇ ਨੂੰ ਮਨਾਵਾਂ,
ਓਏ ਸਮਝ ਨਹੀਂ ਆਉਂਦੀ ਕਿਵੇਂ ਰੁੱਸੇ ਨੂੰ ਮਨਾਵਾਂ,
ਰੱਖ ਲਈ ਤੇਰੇ ਤੇ ਮੈਂ ਤਾਂ ਡੋਰੀ ਵੇ ਬਾਵਲਾ।
ਲਾੜੀ ਦੇ ਮਸਾਣੀ ਤੇਰੇ ਚੱਲੇ ਸਾਡੇ ਆਉਂਦੇ।
ਸ਼ਾਮ ਦੋਰੇ ਹੀਲੇ ਮਾਨੀ ਮੋਰੀ ਵੇ ਬਾਵਲਾ।
ਇਹਨੂੰ ਇਹ ਗੱਲ ਪੁੱਛੋ ਵੀ ਇਹਨੇ ਕਿਸੇ ਪਰਿਵਾਰ ਦੇ ਜੀ ਬਾਰੇ ਪੁੱਛਣਾ ਹੈ? ਕਿਸੇ ਪਰਿਵਾਰ ਦੇ ਜੀ ਬਾਰੇ ਪੁੱਛਣਾ ਹੈ? ਉਹ ਜੀ ਬੰਦਾ ਹੈ? ਜਿਹੜੇ ਜੀ ਬਾਰੇ ਪੁੱਛਣਾ, ਉਹ ਤੇਰੇ ਪਰਿਵਾਰ ਦਾ ਜਿਹੜਾ ਮੈਂਬਰ ਆ, ਉਹ ਬੰਦਾ ਜੈਂਟਸ ਆ ਉਹ? ਕਹਿ।
ਉਹ ਤੇਰੇ ਤੇ ਭਰੋਸਾ ਮੀਰਾ, ਤੇਰੇ ਤੇ ਯਕੀਨ ਵੇ,
ਤੇਰੇ ਤੇ ਭਰੋਸਾ ਪੀਰਾ, ਤੇਰੇ ਤੇ ਯਕੀਨ ਵੇ।
ਆਪਣੀ ਬਣਾ ਕੋਈ ਨਾ ਕੇਸ।
ਮਹਾਰਾਜ, ਗੁੱਸਾ ਤਾਂ ਨਹੀਂ ਕਰਦੇ? ਮੈਂ ਕਮਲੀ ਜੀ ਗੱਲ ਪੁੱਛਣੀ ਹੈ ਕੋਈ ਅਗਲੀ। ਮੈਨੂੰ ਇੱਕ ਗੱਲ ਦੱਸੋ, ਆਪਣੇ ਘਰ ਦੇ ਵਿੱਚ ਦੋ ਵਿਆਹ ਕਿਹਦੇ ਐ? ਜਿਹਦੇ ਬਾਰੇ ਪੁੱਛਣਾ ਉਸੇ ਦੇ ਹੀ ਹੈ? ਕਹਿ ਬਾਬਾ ਹੋਏ। ਮੈਨੂੰ ਇੱਕ ਗੱਲ ਦੱਸੋ ਮਹਾਰਾਜ, ਜਿਹੜੇ ਬੰਦੇ ਬਾਰੇ ਪੁੱਛਣਾ ਉਹਦੇ ਦੋ ਵਿਆਹ ਹੈ ਤੇ ਹੈ ਫਿਰ ਵੀ ਇਕੱਲਾ ਹੀ? ਕਹੋ ਹਾਂ। ਹੈ ਫਿਰ ਵੀ ਇਕੱਲਾ ਹੀ ਉਹ? ਦੋ ਵਿਆਹ ਕਰਾਉਣ ਦੇ ਬਾਵਜੂਦ ਵੀ ਉਹ ਇਕੱਲਾ ਹੀ ਹੈ। ਹੁਣ ਜਿਹੜੀ ਗੱਲ ਮੈਂ ਕਮਲੀ ਜੀ ਪੁੱਛਣਾ ਸਿੱਧੀ ਤਾਂ ਪੁੱਛਣੋਂ ਰਿਹਾ, ਹੁਣ ਦੋਵੇਂ ਭੱਜ ਗਈਆਂ।
ਰੱਬ ਕਰੇ ਮੇਰੇ ਦਿਲ ਦੀਆਂ ਕੁੰਡੀਆਂ ਹੁਣ ਕਬੂਲ ਗਵਾਵਾਂ, ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਇਹੀ ਪੁੱਛਣਾ ਵੀ ਇਹਦੇ ਘਰ ਵਾਲੀ ਕੋਈ ਕਿਉਂ ਨਹੀਂ ਖੜਦੀ? ਸੋਨੂੰ ਦਾ ਚੇਲਾ ਬਣਾਉਂਦਾ ਫੜੋ ਕਿਵੇਂ ਨਾ ਕਹੋ।
ਆਓ ਜੀ। ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ ਹੱਸੇ ਭਾਵੇਂ ਰੋਵੇ, ਭਾਵੇਂ ਹੱਸੇ ਭਾਵੇਂ ਰੋਵੇ, ਭਾਵੇਂ ਹੱਸੇ ਭਾਵੇਂ ਰੋਵੇ। ਰੋਏ।
ਪਹਿਲੀ ਦੇ ਚਾਂਸ ਤਾਂ ਹੈ ਨਹੀਂ ਆਉਣ ਦੇ ਜਮਾਂ ਹੀ, ਤੇ ਤੁਸੀਂ ਇਹ ਚਾਹੁੰਦੇ ਆ ਵੀ ਕਿਤੇ ਦੂਜੀ ਮੁੜੇ ਆਵੇ ਤਾਂ ਚੱਲ ਕੰਮ ਲੋਟ ਹੋ ਜੇ। ਉਹਦੇ ਵੀ ਹੈ ਨਹੀਂ। ਸਾਡੇ ਕੋਲ ਤੂੰ ਬਾਬੇ ਰਾਜ ਗੱਲ ਪੁੱਛ ਕੱਢੀ ਜਾਂਦਾ, ਜੇ ਕਹਿ ਤਾਂ ਆ ਗਈ ਤਾਂ ਫਿਰ ਆ ਗਈ। ਮੈਨੂੰ ਪਹਿਲੇ ਇੱਕ ਗੱਲ ਦੱਸੋ ਵੀ ਆਪਾਂ ਘਰੇ ਸਿੱਖਾਂ ਸ਼ਹੀਦਾਂ ਨੂੰ ਮੰਨਦੇ ਸੀਗੇ, ਜਿਵੇਂ ਸਿੱਖ ਸ਼ਹੀਦ ਹੁੰਦੇ ਆਪਣੇ, ਇਹਨਾਂ ਨੂੰ ਮੰਨਣਾ ਛੱਡ ਵੀ ਦਿੱਤਾ ਸੀਗਾ? ਇਹਨਾਂ ਨੂੰ ਮੰਨਣਾ ਛੱਡ ਵੀ ਦਿੱਤਾ ਸੀ ਤੁਸੀਂ? ਲੈ ਐਵੇਂ ਭੁੱਲਾ ਕਰਕੇ ਕਿਵੇਂ ਮਕਸਦ ਤੇ ਰੌਲਾ ਨਾ ਕਿਸੇ ਦਾ ਕੀਤਾ ਨਾ ਕਰਾਇਆ, ਰੌਲਾ ਤੁਹਾਡੇ ਆਪ ਦੇ ਦੋਵਾਂ ਬਜ਼ੁਰਗਾਂ ਦਾ ਹੈ। ਇਹ ਦੋਵੇਂ ਔਂਤ ਹੈ, ਇਹ ਕਹਿੰਦੇ ਸਾਨੂੰ ਮੰਨਣ ਤੇ ਜਿਵੇਂ ਅਸੀਂ ਉਵੇਂ ਹੀ ਰੱਖਾਂਗੇ ਇਹਨਾਂ ਨੂੰ। ਤੇ ਜੇ ਤੇਰੇ ਘਰ ਵਾਲੇ ਦੀ ਘਰ ਵਾਲੀ ਆ ਜਾਂ ਤੇਰੇ, ਸੌਰੀ ਸੱਚ, ਘਰ ਵਾਲੀ ਦੀ ਕੀ ਨਾ ਗਲਤ ਹੋ ਗਿਆ ਕੰਮ ਆ, ਜਿਹੜਾ ਥੋੜਾ ਪਤਾ ਹੈ ਵੀ ਤੇਰੇ ਭਰਾ ਦੀ ਘਰ ਵਾਲੀ ਆ ਜੇ ਵਾਪਸ,
ਬਾਬਾ ਜੀ ਇਹੀ ਕਹਿ ਰਿਹਾ, ਮੈਨੂੰ ਸਮਝ ਤੁਹਾਡੀ ਆਵਾਜ਼ ਦੀ ਥੋੜੀ ਘੱਟ ਸਮਝ ਲੱਗ ਰਹੀ ਆ।
ਅੱਛਾ, ਜੇ ਮਤਲਬ ਤੁਹਾਡੇ ਘਰ ਵਾਲੇ ਦੀ ਜੋ ਮਿਸਿਸ ਹੈਗੀ, ਉਹਦੀ ਘਰ ਵਾਲੀ ਹੈ, ਜੇ ਉਹ ਵਾਪਸ ਆ ਜਾਏ ਫੇਰ ਬੋਲੋ।
ਬਸ ਫੇਰ ਬਾਬਾ ਜੀ ਜੈ ਜੈਕਾਰ।
ਜੈ ਜੈਕਾਰ ਤਾਂ ਫੇਰ ਹੋਊਗੀ ਜੇ ਮੈਂ ਕਰਾਉਂਗਾ ਤਾਂ।
ਹਾਂਜੀ, ਲਿਆਉਣੀ ਹੁਣ ਤੁਸੀਂ ਕਰਨੀ ਕਿਰਪਾ।
ਵੀ ਗੱਲ ਇਹ ਹੈ ਵੀ ਇੱਕ ਤਾਂ ਸਰਕਾਰੀ ਮੁਲਾਜ਼ਮ ਤੇ ਦੂਜੇ ਐਨ ਆਰ ਆਈ, ਇਹਨਾਂ ਦੋਵਾਂ ਕੈਟਾਗਰੀਆਂ ਤੇ ਬਾਬੇ ਰਾਜਗਿੱਲ ਦਾ ਟੀਕਾ ਬਹੁਤ ਕਰੜਾ ਹੈ।
ਹਾਂਜੀ,
ਤਿਆਰ ਹੈ?
ਦੱਸੋ ਬਾਬਾ ਜੀ ਹੁਕਮ।
ਕਹਿ
ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ ਹੱਸੇ ਭਾਵੇਂ ਰੋਏ।
ਲੈ ਗੱਲ ਇਹ ਹੈ ਮਹਾਰਾਜ, ਤੁਸੀਂ ਮੈਨੂੰ ਕੱਲ ਨੂੰ ਬਾਰਾਂ ਕੁ ਵਜੇ ਫੋਨ ਲਾ ਲਿਓ, ਇੰਡੀਆ ਦੇ ਦਿਨ ਦੇ ਬਾਰਾਂ ਵਜੇ ਲਾ ਲਓਗੇ?
ਠੀਕ ਠੀਕ ਹੈ ਬਾਬਾ ਜੀ।
ਮੈਂ ਤੁਹਾਨੂੰ ਦੱਸੂਗਾ ਇੱਕ ਗੱਲ, ਉਸ ਗੱਲ ਦੇ ਨਾਲ ਦਿਨ ਇੱਕੀ ਨਹੀਂ ਪੈਣ ਦਿੰਦਾ, ਉਹਦੇ ਘਰ ਵਾਲੀ ਵਾਪਸ ਆ ਜੂਗੀ ਜਿਹੜੀ ਕਹਿੰਦੀ ਹੈ ਮੈਂ ਜਾਣਾ ਨਹੀਂਗਾ।
ਠੀਕ ਹੈ ਬਾਬਾ ਜੀ।
ਠੀਕ ਹੈ? ਤੇ YouTube ਤੇ ਚੈਟ ਦੇ ਵਿੱਚ ਨਾ ਆਪਦਾ ਨੰਬਰ ਪਾ ਦਿਓ ਵੀ ਸੰਗਤ ਤੁਹਾਡਾ ਨੰਬਰ ਨੋਟ ਕਰ ਲੇ ਤੇ ਤੁਹਾਨੂੰ ਫੋਨ ਲਾ ਕੇ ਪੁੱਛ ਲੇ ਵੀ ਤੁਹਾਡੀ ਜਿਹੜੀ ਇਹ ਲੇਡੀਜ਼ ਗਈ ਆ ਵਾਪਸ ਆਈ ਆ ਕਿ ਨਹੀਂ।
ਠੀਕ ਹੈ ਬਾਬਾ ਜੀ, ਠੀਕ ਹੈ ਬਿਲਕੁਲ।
ਇੱਕੀ ਦਿਨਾਂ ਦੇ ਵਿੱਚ ਵਿੱਚ ਉਹਨੂੰ ਵਾਪਸ ਲੈ ਆਉਂਗਾ, ਪਰ ਸੁੱਖ ਲਊਂਗਾ ਜਚਾ ਕੇ। ਉਹ ਗੱਲ ਕਰਾਂਗੇ ਆਪਾਂ ਭੋਜਨ ਭਜਨ ਤੇ ਖਜ਼ਾਨਾ ਪੜਦੇ ਹੇਠ ਕਿਉਂ ਮਹਾਰਾਜ।
ਠੀਕ ਹੈ ਬਾਬਾ ਜੀ, ਮੈਂ ਕੱਲ੍ਹ ਨੂੰ ਬਾਰਾਂ ਵਜੇ ਤੁਹਾਨੂੰ ਫੋਨ
ਹਾਂ, ਕੱਲ ਨੂੰ ਇੰਡੀਆ ਦੇ ਕਿਤੇ ਯੂ ਐਸ ਏ ਦੇ ਬਾਰਾਂ ਵਜੇ ਨਾ ਲਾ ਕੇ ਬਹਿ ਜੀ ਭਰਾਵਾ, ਰਾਤ ਹੁੰਦੀ ਆ ਉਦੋਂ।
ਤੁਹਾਡੀ ਆਵਾਜ਼ ਬਾਬਾ ਜੀ ਮੈਨੂੰ ਬਹੁਤ ਘੱਟ ਸਮਝ ਆ ਰਹੀ, ਪਤਾ ਨਹੀਂ ਕੀ ਚੱਕਰ ਆ।
ਮੈਂ ਕਿਹਾ ਵੀ ਇੰਡੀਆ ਦੇ ਬਾਰਾਂ ਵਜੇ ਫੋਨ ਲਾਇਓ ਦਿਨ ਦੇ, ਕਿਤੇ ਯੂ ਐਸ ਏ ਦੇ ਨਾ ਲਾ ਦਿਓ, ਉਧਰ ਰਾਤ ਹੁੰਦੀ ਇੱਧਰ।
ਠੀਕ ਹੈ ਜੀ, ਕੱਲ੍ਹ ਨੂੰ ਇੰਡੀਆ ਦੇ ਬਾਰਾਂ ਵਜੇ ਦਿਨ ਦੇ ਫੋਨ ਕਰੂੰਗਾ ਬਾਬਾ ਜੀ।
ਇਹ ਨੰਬਰ ਆ ਮੁੰਡੇ ਲਾਈਵ ਵਾਲੇ ਦਾ, ਤੇ ਉੱਥੋਂ ਮੇਰਾ ਨੰਬਰ ਲੈ ਲਾ ਤੇ ਕੱਲ ਨੂੰ ਮੈਨੂੰ ਫੋਨ ਲਾ ਲਈ ਬਾਰਾਂ ਕੁ ਵਜੇ ਤੇ ਫਿਰ ਕਰ ਦਿੰਦੇ ਕੰਮ ਸੈੱਟ। ਠੀਕ ਹੈ? ਹਾਂ, ਤੁਹਾਡੇ ਮੁੰਡੇ ਨੂੰ ਕਹ ਪੈਂਟਾਂ ਪੁੰਟਾਂ ਨਵਾਂ ਸਵਾ ਲੈ, ਸਹੁਰੀ ਜਾਣ ਵਾਸਤੇ ਕੰਮ ਤਾਂ ਓਕੇ ਆ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਠੀਕ ਆ, ਓਕੇ। ਹੁਣ ਐ ਕਰ ਬਸ ਤੂੰ ਸਮਝਾ ਦੇ ਬਾਕੀ ਗੱਲ ਹੁਣ ਹੈ। ਹਾਂ, ਪੰਜ ਸੌ ਰੁਪਏ ਰੱਖਾ ਗੂਗਲ ਪੇ ਤੇ।
ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ ਹੱਸੇ ਭਾਵੇਂ ਰੋਏ। ਭਾਵੇਂ ਹੱਸੇ ਭਾਵੇਂ ਰੋਵੇ, ਭਾਵੇਂ ਹੱਸੇ ਭਾਵੇਂ ਰੋਵੇ। ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ ਹੱਸੇ ਭਾਵੇਂ ਰੋਏ। ਭਾਵੇਂ ਹੱਸੇ ਭਾਵੇਂ ਰੋਵੇ, ਭਾਵੇਂ ਹੱਸੇ ਭਾਵੇਂ ਰੋਵੇ।
ਆ ਮੈਂ ਲਾ ਦਿਓ ਇੱਕ ਮਾਈਕ ਲਾ ਦਿਓ ਪਿਆਸ ਕਰ
ਉਹ ਮੈਂ ਕੀ ਨਾਲ ਲੈ ਗਿਆ।
ਕਿਹੜਾ ਪਿੰਡ ਆ ਜੀ ਆਪਣਾ? ਰੁੜਕੀ। ਕਿੱਥੇ ਜੇ ਇਹ? ਨੇੜੇ ਕਰ ਲਓ, ਬੋਲਣਾ ਸਹੀ ਹੈ।
ਹਿੰਦੂ ਰੋਡ ਬਾਰਡਰ ਦੇ ਕੋਲੇ ਹੈ ਜੀ।
ਹੌਲੀ। ਹਿੰਦੂ ਮੱਲਕੋਟ ਬਾਰਡਰ ਦੇ ਨਜ਼ਦੀਕ ਹੈ। ਤੁਸੀਂ ਇਸ ਬੰਦੇ ਨੂੰ ਪਹਿਲਾਂ ਜਾਣਦੇ ਆ?
ਨਹੀਂ ਬਾਬਾ ਜੀ।
ਕਦੇ ਵੇਖਿਆ ਪਹਿਲਾਂ? ਕੋਈ ਆਪਣੇ ਦੋਵਾਂ ਭਾਈਆਂ ਦੀ ਪਹਿਲਾਂ ਗੱਲ ਹੋਈ ਹੈ?
ਨਹੀਂ ਬਾਬਾ ਜੀ, ਕਦੇ ਨਹੀਂ।
ਹੈਂ? ਨਹੀਂ ਹੋਈ। ਪਹਿਲੀ ਵਾਰੀ ਮਿਲੇ ਆਪਾਂ ਅੱਜ। ਘਰ ਦੀ ਖਾਤਰ ਤੇ ਨਾਲ ਗੱਦੀ ਦੀ ਖਾਤਰ ਪੁੱਛਣਾ ਹੈ।
ਹਾਂਜੀ ਬਾਬਾ ਜੀ।
ਮੈਨੂੰ ਪਹਿਲਾਂ ਵੇਖਿਆ ਨਹੀਂ, ਝੂਠ ਮਾਰਦਾ ਇਹ।
ਨਹੀਂ ਬਾਬਾ ਜੀ, YouTube ਤੇ ਬਾਬਾ ਜੀ, ਜੀਜੇ ਦੇ ਕਹਿਣ ਤੇ ਮੈਂ ਤੁਹਾਡੀ ਵੀਡੀਓ ਜ਼ਰੂਰ ਦੇਖੀ ਸੀਗੀ।
YouTube ਤੇ ਵੀ ਨਹੀਂ ਵੇਖਿਆ। ਚਲੋ ਚਲੀਏ ਫਿਰ ਰੁੜਕੀ ਪਿੰਡ। ਪਾਓ ਮੁੰਡਾ ਗੇਰ ਓਏ।
ਔਰ ਸੇਵਾਦਾਰਾਂ ਨੂੰ ਬੇਨਤੀ ਹੈ ਜੀ, ਪਾਣੀ ਜ਼ਰੂਰ ਮੰਗਾ ਦਿਓ ਦਰਬਾਰ ਦੇ ਵਿੱਚ। ਆਓ ਜੀ। ਕਿਵੇਂ ਮੁੱਛਾਂ ਤੇ ਪੜਾਕੇ ਹੁਣ ਪਾਉਂਦਾ, ਉਹ ਮੁੱਛਾਂ ਤੇ ਪੜਾਕੇ ਹੁਣ ਪਾਉਂਦਾ ਤੇ ਗਿੱਲ ਬਾਬਾ ਸਾਹਮਣੇ ਖੜਾ।
ਗਿੱਲ ਬਣਾ ਕੇ ਕਿਵੇਂ ਪਾਉਂਦਾ?
ਉਹ ਮੁੱਛਾਂ ਤੇ ਪੜਾਕੇ ਕਿਵੇਂ ਪਾਉਂਦਾ ਤੇ ਗਿੱਲ ਬਾਬਾ ਸਾਹਮਣੇ ਖੜਾ।
ਪੁੱਛਣਾ ਘਰ ਦੀ ਖਾਤਰ, ਕਹਿੰਦਾ ਬਾਬਾ ਛੋਟੀ ਉਮਰੇ ਫਕੀਰੀ ਗਲ ਪਾ ਲਈ।
ਹਾਂਜੀ ਬਾਬਾ ਜੀ।
ਬੋਲੋ।
ਹਾਂਜੀ।
ਕਹਿੰਦਾ ਬਾਬਾ ਅੱਜ ਦੇ ਨਹੀਂ ਸੌਦੇ, ਬਹੁਤ ਪੁਰਾਣੇ ਸੌਦੇ ਆ।
ਹਾਂਜੀ ਬਾਬਾ ਜੀ।
ਹੈਲੋ, ਜਦੋਂ ਪਤਾ ਨਹੀਂ ਹੁੰਦਾ ਮਾਈ ਕਿਹੜੀ ਤੇ ਬਾਬਾ ਕਿਹੜਾ, ਉਦੋਂ ਦੇ ਸੌਦੇ ਲੱਗੇ ਹੋਏ ਆ।
ਹਾਂਜੀ ਬਾਬਾ ਜੀ।
ਬੋਲੋ।
ਹਾਂਜੀ।
ਤੇ ਫਕੀਰੀ ਨੇ ਫਨਾਹ ਕਰਤਾ ਤੈਨੂੰ। ਬੋਲ। ਨਾ ਘਰ ਦਾ ਛੱਡਿਆ, ਨਾ ਬਾਹਰ ਦਾ ਛੱਡਿਆ।
ਹਾਂਜੀ ਬਾਬਾ ਜੀ, ਸਹੀ ਨਹੀਂ ਜੀ, ਸਹੀ ਹੈ, ਬਿਲਕੁਲ ਸਹੀ ਹੈ ਜੀ।
ਹੈਂ? ਚਾਰੇ ਪਾਸਿਓਂ ਐ ਕਸਤਾ ਜਿਵੇਂ ਕੋਈ ਐ ਸਾਫਾ ਜੋੜ ਦਿੰਦੇ ਆ।
ਹਾਂਜੀ ਬਾਬਾ ਜੀ।
ਬੋਲ। ਲੋਕਾਂ ਦੇ ਤਾਨੇ ਮਿਹਣੇ ਆਏ ਵੱਜੇ ਜਿਵੇਂ ਆਸ਼ਿਕ ਦੇ ਚਪੇੜੇ ਵੱਜਦੇ ਆ।
ਬਿਲਕੁਲ।
ਕਹਿ ਬਾਬਾ।
ਉਹ ਮਿਲਣੇ ਨੂੰ ਬੜਾ ਪੀਰਾ ਚਿੱਤ ਕਰਦਾ ਓਏ, ਤੇਰੀ ਕੁਰਸੀ ਮਲੇਰਾ ਵਿੱਚ ਡਾਈ ਹੁੰਦੀ ਐ।
ਓਏ ਮੇਰੇ ਨੂੰ ਪੀਰਾ ਬੜਾ ਚਿੱਤ ਕਰਦਾ ਵੇ, ਤੇਰੀ ਕੁਰਸੀ ਵਾਲੇ ਰਾਹ ਵਿੱਚ। ਘਰ ਦੇ ਵਿੱਚ ਗੱਦੀ ਹੈ ਤੇ ਗੱਦੀ ਵੀ ਜੱਦੀ ਹੈ। ਬੋਲੋ। ਘਰ ਦੇ ਵਿੱਚ ਕਹਿੰਦਾ ਬੰਦਾ।
ਫਕੀਰੀ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ ਹੈ।
ਹਾਂਜੀ ਬਾਬਾ ਜੀ।
ਬੋਲ ਵੀਰੇ, ਗੁੱਸਾ ਤਾਂ ਨਹੀਂ ਕਰਦਾ?
ਠੀਕ ਹੈ ਜੀ। ਹਾਂਜੀ ਬਾਬਾ ਜੀ।
ਪਰ ਤੁਹਾਡੀ ਗੱਦੀ ਨੇ ਬੰਦੇ ਬਹੁਤ ਚੱਕੇ ਐਂ ਕਰਕੇ, ਤੁਹਾਡੀ ਗੱਦੀ ਨੇ ਬੰਦੇ ਬਹੁਤ ਚੱਕੇ ਐਂ ਕਰਕੇ ਐ।
ਹਾਂਜੀ ਬਾਬਾ ਜੀ। ਬਹੁਤ ਥੱਕੇ ਜੀ।
ਬੋਲ, ਜਿਹੜਾ ਬਾਬਿਆਂ ਨੂੰ ਹੁੰਦਾ ਸੀ ਉਸੇ ਨੂੰ ਮੁੱਧਾ ਕਰ ਦਿੰਦੇ ਸੀਗੇ।
ਬਿਲਕੁਲ ਜੀ।
ਕਹਿ ਹਾਂ।
ਹਾਂਜੀ ਬਾਬਾ ਜੀ।
ਕਹਿੰਦਾ ਬਾਬਾ ਪਤਾ ਨਹੀਂ ਗੱਦੀ 'ਚ ਕਿਹੜੀ ਚੀਜ਼ ਹੈ। ਕਹਿੰਦਾ ਬਾਬਾ ਜਿਹੜਾ ਕਹਿੰਦਾ ਮੈਂ ਬਾਬਾ ਬਣਨਾ ਤੇ ਉਹੀ ਘਰ ਜਾਂਦਾ ਸੀ। ਕਹਿ ਹਾਂ।
ਉਹੀ ਉਹੀ ਭੱਜ ਜਾਂਦਾ ਜੀ।
ਕਹਿ
ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ, ਆਪਣੀ ਬਣਾ ਲਾ ਕੋਈ ਲਾ ਕੇ ਸਕੀਮ ਵੇ।
ਇਹ ਗੱਦੀ ਆਪਣੀ ਕਾਲੇ ਇਲਮ ਦੀ ਹੈ, ਅੱਗਾ ਸੰਤਾਂ ਦਾ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਬੋਲੋ। ਕਹਿੰਦਾ ਬਾਬਾ ਸੰਤ ਵੀ ਪੂਰੇ ਸੋਹਣੇ ਸੁਨੱਖੇ ਉੱਚੇ ਲੰਮੇ ਕੱਦ ਦੇ ਆ, ਭਗਵਾਂ ਬਾਣਾ ਪਾਇਆ ਵਾ, ਸਿਰ ਤੇ ਸੁਨਹਿਰੀ ਬਾਬਰੀਆਂ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਬੋਲੋ। ਤੇ ਦੋ ਬਜ਼ੁਰਗ ਆ, ਇੱਕ ਕਾਲੇ ਕੱਪੜਿਆਂ 'ਚ ਖੜਾ ਪਤਲਾ ਜਿਹਾ, ਹੈਲੋ, ਇੱਕ ਹੋਰ ਖੜਾ ਬੀੜੀ ਲਾਈ ਮਗਰ ਹੈਗਾ।
ਹਾਂਜੀ ਬਾਬਾ ਜੀ। ਹਾਂਜੀ ਬਾਬਾ।
ਕਹਿ ਬੋਲ ਬਾਬਾ ਜੀ।
ਉਹ ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ, ਆਪਣੀ ਬਣਾ ਲਾ ਕੋਈ ਲਾ ਕੇ ਸਕੀਮ ਵੇ।
ਆਪਣੀ ਬਣਾ ਕੋਈ ਲਾ ਕੇ ਸਕੀਮ ਵੇ, ਆਪਣੀ ਬਣਾ ਕੋਈ ਲਾ ਕੇ ਸਕੀਮ ਵੇ,
ਤੇਰੇ ਤੇ ਭਰੋਸਾ ਮੈਨੂੰ, ਤੇਰੇ ਤੇ ਯਕੀਨ ਵੇ, ਆਪਣੀ ਬਣਾ ਲਾ ਕੋਈ ਲਾ ਕੇ ਸਕੀਮ ਵੇ।
ਆਪਣੀ ਬਣਾ ਕੋਈ ਲਾ ਕੇ ਸਕੀਮ ਵੇ, ਆਪਣੀ ਬਣਾ ਕੋਈ ਲਾ। ਤੇ ਹੁਣ ਇੱਕ ਪੀੜ੍ਹੀ ਗੱਦੀ ਬੰਦ ਹੋ ਗਈ ਸੀ ਵਿੱਚੋਂ।
ਹਾਂਜੀ ਬਾਬਾ ਜੀ।
ਬੋਲੋ, ਇਹ ਤੀਜੀ ਪੀੜ੍ਹੀ ਦੇ ਸਟੈਪ ਵੱਜਾ ਸਿੱਧਾ ਐ ਕਰਕੇ ਹੈ।
ਹਾਂਜੀ ਬਾਬਾ ਜੀ।
ਤੇ ਤੇਰੇ ਤੇ ਪਹਿਲਾਂ ਪੌਣ ਨਹੀਂ ਆਈ, ਤੈਨੂੰ ਵੀ ਐਂ ਕਰਕੇ ਜਕੜ ਲਿਆ ਸੀ ਐਂ ਕਰਕੇ ਜਮਾਂ।
ਬਿਲਕੁਲ ਜਕੜ ਲਿਆ ਸੀ।
ਬੋਲੋ।
ਹਾਂਜੀ।
ਕਹਿੰਦਾ ਬਾਬਾ ਗੁੰਮ ਹੋ ਕੇ ਡਿੱਗਣ ਲੱਗ ਪਿਆ ਸੀ ਤੂੰ, ਹਨਾ?
ਹਾਂਜੀ।
ਐ ਜਮਾ ਗੱਦੀ ਨੇ ਤੈਨੂੰ ਐ ਜਮਾ ਫੜ ਕੇ ਐ ਨਿਚੋੜ ਲਿਆ ਸੀ ਐਂ ਕਰਕੇ।
ਬਿਲਕੁਲ ਨਿਚੋੜ ਲਿਆ ਜੀ।
ਬੋਲ। ਕਹਿੰਦਾ ਬਾਬਾ ਚੇਲੇ ਹੱਥ ਖੜੇ ਕਰਕੇ ਸੀ, ਐ ਨਹੀਂ ਸਾਨੂੰ ਨਹੀਂ ਪਤਾ ਕੀ ਹੈ ਇਹਦੇ ਚ।
ਅਜੇ ਤੱਕ ਬਾਬਾ ਜੀ ਖੜੇ ਕਰੀ ਖੜੇ ਹੱਥ।
ਹਜੇ ਵੀ ਕਰੀ ਖੜੇ, ਮੈਂ ਤਾਂ ਇੱਕ ਜਾਣ ਕੇ ਕੀਤਾ, ਇਹਨੇ ਕਦੀ ਹੱਥ ਖੜਾ ਕੀਤਾ।
ਤਿੰਨ ਗੁਰੂ ਬਦਲਤੇ ਮੈਂ ਤੋਂ ਪਹਿਲਾਂ।
ਖਸਮ ਛੋੜੇ ਜਾਣੇ ਕਮਜਾਤ, ਇੱਕ ਵਾਰੀ ਚੰਗਾ ਵੇਖ ਲੈ ਨਿੱਤ ਬਦਲਣ ਨਾਲੋਂ। ਹੈ ਤੇਰੀ ਗੱਦੀ ਦੀ ਸਮਝ ਹੀ ਨਹੀਂ ਆਉਂਦੀ ਗੱਦੀ 'ਚ ਕੀ ਹੈ।
ਕਿਸੇ ਨੂੰ ਬਾਬਾ ਜੀ ਸਮਝ ਨਹੀਂ ਆਉਂਦੀ।
ਬੋਲੋ, ਤੇਰੀ ਗੱਦੀ ਦੀ ਕਿਸੇ ਨੂੰ ਸਮਝ ਹੀ ਨਹੀਂ ਆਉਂਦੀ ਵੀ ਗੱਦੀ 'ਚ ਹੈ ਕੀ ਹੈ, ਹਨਾ?
ਹਾਂਜੀ। ਹਾਂਜੀ।
ਸਾਰੇ ਵੱਢ ਖਾਣੇ ਸੱਪ ਹੀ ਹੈ।
ਬਿਲਕੁਲ ਜੀ।
ਠੀਕ ਹੈ, ਪਹਿਲਾਂ ਅਗਲਾ ਮਾਰਦਾ ਸ਼ੇਖੀ ਵੀ ਐਂ ਕਰ ਤੂੰ, ਥੋੜੇ ਦਿਨਾਂ ਬਾਅਦ ਭੱਜ ਜਾਂਦਾ ਕਿਉਂਕਿ ਤੂੰ ਪੁੱਛਣ ਦੇਣ ਲੱਗ ਪੈਣਾ ਉਹਨੂੰ ਮੌਲ।
ਆ ਹੁਣ ਹੀ ਭੱਜ ਗਿਆ ਬਾਬਾ ਜੀ। ਪੰਜ ਮਹੀਨੇ ਮੇਰੀ ਸੇਵਾ ਬੰਦ ਕਰਾ ਕੇ ਮਿੰਟ 'ਚ ਜਵਾਬ ਦੇ ਗਿਆ। ਆ ਮੈਨੂੰ ਛੱਲਾ ਬਣਾ ਕੇ ਦਿੱਤਾ ਉਹਨੇ। ਉਹਦੇ ਬਾਅਦ ਮੈਨੂੰ ਕੁਝ ਨਹੀਂ, ਮੇਰਾ ਨਾ ਸਰੀਰ ਕੰਮ ਕਰਦਾ, ਨਾ ਹੀ ਮੇਰਾ ਕੰਮ ਚੱਲਦਾ।
ਕੰਮ ਖੜ ਜਾ, ਮੈਂ ਦੱਸਦਾ ਕਿਉਂ ਨਹੀਂ ਚੱਲਦਾ, ਹਜੇ ਤਾਂ ਮੈਂ ਕੰਮ ਰੇਸ ਤੇ ਪੈਰੀ ਧਰਿਆ ਮਾੜਾ ਜਾ ਹੈ। ਤੇ ਫੋਨ ਰੱਖ ਲੈ ਮੇਰੇ ਕੋਲੇ ਦੋ ਆ ਤੇ ਦੋਨੇ ਰੱਖੇ ਹੋਏ ਆ ਮੇਰੇ।
ਹਾਂਜੀ ਬਾਬਾ ਜੀ। ਆ ਬਾਬਾ ਜੀ ਗੁਰੂ ਬਣਿਆ ਸੀ ਹੁਣ ਮੇਰਾ।
ਮੈਂ ਨਿੰਦਦਾ ਨਹੀਂ ਕਿਸੇ ਨੂੰ ਭਰਾਵਾ, ਫਕੀਰ ਸਾਰੇ ਵੱਡੇ ਹੀ ਆ, ਆਪਾਂ ਕਿਸੇ ਨੂੰ ਨਿੰਦਦੇ ਨਹੀਂਗੇ, ਸਾਰੇ ਫਕੀਰ ਵੱਡੇ ਆ।
ਹਾਂਜੀ ਬਾਬਾ ਜੀ।
ਮੇਰੇ ਭਾਅ ਇਹਨੂੰ ਵੀ ਸਲਾਮ ਆ ਭਰਾਵਾ, ਇਹਨੂੰ ਵੀ।
ਠੀਕ ਹੈ ਜੀ।
ਮੈਨੂੰ ਇਹਨੂੰ ਵੀ ਸਲਾਮ ਆ, ਮੈਂ ਕਿਸੇ ਨੂੰ ਨਿੰਦਾ ਹੀ ਨਹੀਂ।
ਹਾਂਜੀ।
ਸਾਰੇ ਤੋਂ ਛੋਟੇ ਆਪਾਂ, ਆਪਾਂ ਤਾਂ ਸਾਰੇ ਵੱਡੇ ਆਪਾਂ ਨੂੰ, ਠੀਕ ਹੈ।
ਸਹੀ ਹੈ।
ਕਹਿੰਦਾ ਬਾਬਾ ਜਿੱਦੇ ਤੇਰੇ ਤੇ ਆਪ ਤੋਲਿਆ ਆ ਕੇ ਉੱਦੇ ਪਤਾ ਲੱਗਿਆ ਵੀ ਕੋਈ ਸਾਧ ਹੈਗਾ। ਬੋਲ।
ਹਾਂਜੀ ਬਾਬਾ ਜੀ। ਹਾਂਜੀ।
ਕਹਿੰਦਾ ਬਾਬਾ ਇੱਕ ਤਾਂ ਬੋਲਦਾ ਪਿਆਰ ਨਾਲ, ਇੱਕ ਕੱਢਦੇ ਗਾਲਾਂ, ਤੇਰੇ ਤੇ ਅੱਗੇ ਗਾਲਾਂ ਕੱਢਦਾ।
ਹਾਂਜੀ ਬਾਬਾ ਜੀ। ਹਾਂਜੀ।
ਕੱਪ ਬੋਲ। ਹਾਂ,
ਮੁੰਡਿਆ ਸਾਧਾਂ ਦੇ ਤੇ ਚੇਲੇ ਗੋਰਖਨਾਥ ਦੇ ਓਏ, ਗਾਣੇ ਤੁਲੀਆਂ ਕਟੂਰੀਆਂ ਦੀ, ਗਾਣੇ ਤੁਲੀਆਂ ਕਟੂਰੀਆਂ ਦੀ, ਗਾਣੇ ਤੁਲੀਆਂ ਕਟੂਰੀਆਂ ਦੀ ਓਏ।
ਹੁਣ ਆਪਾਂ ਹੁਣ ਤੇਰੀ ਗੱਦੀ ਵੱਲ, ਤੈਨੂੰ ਪਤਾ ਵੀ ਇਹ ਗੱਦੀ ਹੋਰ ਪਿੰਡ ਦੀ ਹੈ, ਹੈਂ?
ਹਾਂਜੀ ਬਾਬਾ ਜੀ। ਹਾਂਜੀ।
ਇਹ ਤੇਰੇ ਜੱਦੀ ਪਿੰਡ ਦੀ ਗੱਦੀ ਹੈ ਨਹੀਂ।
ਨਹੀਂ ਜੀ, ਇਹ ਮੇਰੇ ਜੀਜੇ ਦੀ ਗੱਦੀ ਹੈ ਜੀ।
ਬੋਲ। ਖੜ ਜਾ, ਹਜੇ ਮੈਨੂੰ ਦੱਸ ਲੈਣ ਦੇ।
ਸਾਡੇ ਕੋਲ ਤਾਂ ਬਾਬਾ ਜੀ ਪੀਰਾਂ ਦੀ ਗੱਦੀ ਹੈ ਜੀ, ਮੇਰੇ ਕੋਲੇ ਆਪ ਕੋਲੇ।
ਜਿਹੜੀ ਤੇਰੀ ਗੱਦੀ ਹੈ, ਤੇਰੀ ਆਪਦੇ ਪਿੰਡ ਦੀ ਗੱਦੀ ਹੈ ਨਹੀਂ ਇਹ, ਇਹ ਗੱਦੀ ਪਾਸੇ ਦੀ ਗੱਦੀ ਹੈ।
ਹਾਂਜੀ ਬਾਬਾ ਜੀ। ਹਾਂਜੀ।
ਬੋਲ।
ਹਾਂਜੀ।
ਇਹ ਗੱਦੀ ਕਿਸੇ ਜੀ ਦੇ ਮਗਰ ਲੱਗ ਕੇ ਆਈ ਸੀਗੀ?
ਹਾਂਜੀ।
ਕਿਸੇ ਜੀ ਦੇ ਮਗਰ ਲੱਗ ਕੇ ਆਈ ਸੀ ਗੱਦੀ ਇਹ, ਕਿ ਤੈਨੂੰ ਪਤਾ ਹੀ ਨਹੀਂ?
ਇਹ ਬਾਬਾ ਜੀ ਨਹੀਂ ਧਿਆਨ ਹੁੰਦਾ ਸੀ।
ਫੇਰ ਇੱਕ ਵਾਰੀ ਕਹਿ, ਹੁਣੇ ਕਹੇਗਾ ਮੈਨੂੰ ਪਤਾ ਹੈ।
ਨਹੀਂ ਬਾਬਾ ਜੀ, ਆਪਣੇ ਨਹੀਂ।
ਜੇ ਅਮਰੀਕਾ ਬੈਠੇ ਬੰਦੇ ਦੀ ਗੱਲ ਲੱਭ ਸਕਦੀ, ਤੂੰ ਤਾਂ ਇੰਡੀਆ ਦਾ ਹੀ ਹੈ।
ਹਾਂਜੀ ਬਾਬਾ ਜੀ।
ਕਿਉਂ ਮਹਾਰਾਜ? ਹੈਂ?
ਹਾਂਜੀ।
ਖੜ ਜਾ, ਮੈਂ ਦੱਸਦਾ ਤੈਨੂੰ। ਮੈਨੂੰ ਇੱਕ ਗੱਲ ਦੱਸ,
ਹਾਂਜੀ ਬਾਬਾ।
ਤੁਹਾਡੇ ਬਜ਼ੁਰਗਾਂ ਦਾ ਪਿੰਡ ਹੋਰ ਸੀਗਾ,
ਹਾਂਜੀ ਬਾਬਾ ਜੀ।
ਕਿਹੜਾ ਸੀਗਾ?
ਬਾਬਾ ਪਾਕਿਸਤਾਨ ਚੱਲਦਾ ਸੀ, ਪਾਕਿਸਤਾਨ ਦੇ ਸੀ।
ਹੈਂ? ਹੈਂ? ਫਿਰ ਕਹਿ, ਹੁਣੇ ਕਹਿੰਦਾ ਸੀ ਮੈਨੂੰ ਪਤਾ ਨਹੀਂ।
ਪਾਕਿਸਤਾਨ ਦੇ ਸੀ। ਹਾਂਜੀ ਬਾਬਾ।
ਹੈਂ? ਇਹ ਜਿਹੜਾ ਮੁਸਲਮਾਨੀ ਵਾਲੇ ਉੱਥੋਂ ਤੁਰਦਾ ਹੈ, ਕੱਖ ਫਿਰ ਮੁੱਕਰੀ ਜਾਂਦਾ ਸੀ।
ਹਾਂਜੀ ਬਾਬਾ ਜੀ।
ਹਾਂ, ਕਹਿ।
ਓ ਬੱਲੇ ਬੱਲੇ ਬਜ਼ੁਰਗਾ ਤੇਰੇ ਲੱਗੇ ਦੰਦ ਕਮਾਦੇ ਮੇਰੇ। ਬੱਲੇ ਬੱਲੇ ਬਜ਼ੁਰਗਾ ਤੇਰੇ ਲੱਗੇ ਦੰਦ ਕਮਾਦੇ ਮੇਰੇ। ਤੈਨੂੰ ਰੋਕਣ ਵਾਲੇ ਕਿਹੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ?
ਇਹ ਇਲਮ ਤੁਰਦਾ ਸੀ ਉੱਥੋਂ ਪਿੱਛੋਂ ਤੁਰਿਆ ਆਉਂਦਾ ਇਲਮ।
ਹਾਂਜੀ ਬਾਬਾ।
ਬੋਲ ਵੀਰੇ, ਮੈਨੂੰ ਇੱਕ ਗੱਲ ਦੱਸ, ਕਿਸੇ ਜਨਾਨੀ ਦੇ ਵੀ ਛਾਂਟ ਪੈਣ ਲੱਗ ਪਈ ਸੀ?
ਕਿਵੇਂ ਬਾਬਾ ਜੀ?
ਕਿਸੇ ਲੇਡੀਜ਼ ਦੇ ਵੀ ਛਾਂਟ ਪੈਣ ਲੱਗ ਪਈ ਸੀ?
ਹਾਂਜੀ।
ਹੈਂ? ਇਹ ਮਾਤਾ ਸੀਗੀ।
ਹਾਂਜੀ।
ਬੋਲ। ਹੈਂ? ਤੇਰੇ ਨਾਨਕਿਆਂ ਦੇ ਵੀ ਗੱਦੀ ਹੈਗੀ ਆ?
ਹਾਂਜੀ ਬਾਬਾ ਜੀ, ਨਾਨਕ।
ਕੱਪ ਬੋਲ। ਹਾਂ, ਵਾਹ ਜੀ ਵਾਹ। ਗੱਦੀਆਂ ਤਿੰਨ ਬਣੀਆਂ ਪਈਆਂ ਤੇਰੇ, ਤਿੰਨ।
ਹਾਂਜੀ ਬਾਬਾ ਜੀ।
ਬੋਲ। ਇੱਕ ਤਾਂ ਪਾਕਿਸਤਾਨ ਵਾਲੀ, ਇੱਕ ਨਾਨਕਿਆਂ ਵਾਲੀ ਤੇ ਇੱਕ ਆ ਹੋਰ ਬੰਦੇ ਨਾਲੋਂ ਆਈ ਆ ਕਿਸੇ ਨਾਲੋਂ ਗੱਦੀ ਹੈ ਆਈ ਹੈ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ ਬਾਬਾ ਜੀ।
ਕੰਨ 'ਚ ਦੱਸ ਦੇ ਤੇਰੇ, ਉੱਚੀ ਕਹਿ ਮੈਂ ਚ। ਹਾਂ, ਸਹੀ ਆ ਗੱਲ ਹੈ, ਸਹੀ ਹੈ।
ਹਾਂਜੀ ਬਾਬਾ ਜੀ, ਸਹੀ ਹੈ ਜੀ। ਹਾਂਜੀ, ਸਹੀ ਹੈ ਜੀ। ਹਾਂਜੀ
ਸ਼ੱਕ ਤੈਨੂੰ ਵੀ ਸੀਗਾ। ਕਹਿ ਬੋਲ ਬਾਬਾ।
ਉਹ ਤੁਰ ਪੇ ਦੁਨਨਾ ਤਾਜੋ ਸਾਧੂ ਜਦੀ ਲੰਗੋਟੇ ਦਾ ਓਏ, ਕਾਲੇ ਕੁੱਲੀਆਂ ਦੇ ਚੂੜੀਆਂ ਨੀ, ਕਾਲੇ ਕੁੱਲੀਆਂ ਦੇ ਚੂੜੀਆਂ, ਉਹ ਬੜੀਆਂ ਸਾਲਾਂ ਦੇ ਚੇਲੇ ਬੋਲ ਕੇ ਦੱਸਦੇ ਆ ਓਏ।
ਤੇਰੀ ਗੱਦੀ ਦੇ ਵਿੱਚ ਸਾਰੇ ਪੀਰ, ਦੋ ਬਜ਼ੁਰਗ, ਦੋ ਸੰਤ, ਮਾਈ ਭਾਗੋ ਜਨਨੀ, ਮਾਈ ਕਾਲਕਾ, ਬਾਬਾ ਸੱਜਤ ਕਰੂਗਾ, ਵੀਰ ਕੁਰੜੀਆ ਰਾਜਾ ਸੱਪ ਦਿੰਦਾ ਸੀ ਨਾ, ਉੱਤੇ ਵੀ ਚੜ ਜਾਂਦਾ ਅੱਗੇ ਹੈ
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਹਾਂਜੀ। ਹਾਂਜੀ। ਇਹ ਤਾਂ ਬਾਈ ਬਾਬਾ ਜੀ ਥੋੜਾ ਔਖਾ ਜੀ।
ਹੈ ਹੋ ਜਾਂਦਾ ਹੈ। ਕਈ ਵਾਰੀ ਫਕਾਰੇ ਵੱਜਦੇ ਕੰਨਾਂ 'ਚ, ਕਈ ਵਾਰੀ ਪਿੰਡੇ ਤੇ ਹੁੰਦਾ ਜਿਵੇਂ ਦੰਦੀਆਂ ਵੱਢੀਆਂ ਹੁੰਦੀਆਂ।
ਹਾਂਜੀ। ਹਾਂਜੀ ਬਾਬਾ ਜੀ, ਹਾਂਜੀ।
ਬੋਲ ਹੈ, ਤੈਨੂੰ ਪਤਾ ਨਹੀਂ ਪਤੰਦਰ ਕੌਣ ਹੈ ਇਹ?
ਹਾਂਜੀ, ਹੁੰਦੀ ਹੈ ਜੀ। ਨਹੀਂ ਬਾਬਾ ਜੀ।
ਇਹਨੂੰ ਕੁਰੜੀਆ ਕਹਿੰਦੇ ਆ,
ਹਾਂਜੀ।
ਜਿਹਨੇ ਚੱਬੇ ਆ ਤੁਹਾਡੇ।
ਹਾਂਜੀ ਬਾਬਾ ਜੀ। ਬਾਬਾ ਜੀ, ਸਾਨੂੰ ਤਾਂ ਫਿਰ ਦੱਸਿਆ ਹੀ ਨਹੀਂ ਕਿਸੇ ਨੇ। ਅਸੀਂ ਕਿਸੇ ਕੋਲ ਜਾਂਦੇ ਹਾਂ।
ਜੇ ਕਿਸੇ ਨੂੰ ਪੁੱਛੇਗਾ ਫੇਰ ਹੀ ਹੈ।
ਮੈਂ ਬਾਬਾ ਜੀ ਬਥੇਰਿਆਂ ਕੋਲੇ ਗਿਆ, ਪਰ ਮੈਂ ਜਿਹਦੇ ਕੋਲ ਵੀ ਜਾਂਦਾ ਉਹ ਮੈਨੂੰ ਕਹਿੰਦਾ ਤੇਰੇ ਤੇ ਪ੍ਰੇਤ ਚੱਲਦੀ ਹੈ।
ਤੈਨੂੰ ਮਿਲਿਆ ਨਹੀਂ ਬੰਸੀ ਨੇ ਤਾਂ ਫੁੱਦੂਆਂ ਨੂੰ ਤੂੰ ਡਰ, ਤੈਨੂੰ ਮਿਲਿਆ ਨਹੀਂ ਖੱਟੀ ਤੇ ਸਲਵਾਰ ਵਾਲਾ ਹਜੇ ਚੱਜ ਦਾ ਹੈ।
ਹਾਂਜੀ ਬਾਬਾ ਜੀ। ਹਾਂਜੀ।
ਆਪਦਾ ਆਪ ਖਤਮ ਕਰਨਾ ਪੈਂਦਾ, ਫੇਰ ਇਲਮ ਆਉਂਦਾ।
ਇਹ ਤਾਂ ਹੈ ਹੀ ਬਾਬਾ ਜੀ। ਸਹੀ ਹੈ।
ਲੋਕਾਂ ਦਾ ਮਰੇ ਸੱਪ ਤੇ ਤੈਨੂੰ ਜਿਉਂਦਾ ਵੀ ਦਿੰਦਾ ਤੈਨੂੰ।
ਦਿੰਦਾ ਜੀ।
ਬੋਲ। ਇਹ ਟੱਠਾ ਬਣ ਕੇ ਰਾਤ ਨੂੰ ਤੇਰੇ ਮਗਰ ਪੈ ਜਾਂਦਾ।
ਹਾਂਜੀ ਬਾਬਾ ਜੀ।
ਬੋਲ ਹੈ।
ਹਾਂਜੀ, ਪੈਂਦਾ ਜੀ।
ਕਈ ਵਾਰੀ ਐਂ ਲੱਗਦਾ ਤੇਰੇ ਨਾਲ ਪਿਆ ਹੁੰਦਾ ਕੋਈ ਤੇਰੇ ਜਿਵੇਂ ਹੈ।
ਹਾਂਜੀ ਬਾਬਾ ਜੀ। ਹਾਂਜੀ।
ਲੋ ਇਹ ਛਣ ਛਣ ਦੀ ਆਵਾਜ਼ ਵੀ ਸੁਣਦੀ ਹੈ
ਹਾਂਜੀ, ਉਹ ਪਹਿਲਾਂ ਸੁਣਦੀ ਸੀ, ਹੁਣ ਤਾਂ ਨਹੀਂ ਬਾਬਾ ਜੀ ਸੁਣਦੀ, ਬਹੁਤ ਚਿਰ ਹੋ ਗਿਆ।
ਕਈ ਵਾਰੀ ਜਨਾਨੀ ਨੂੰ ਹੈ।
ਹਾਂਜੀ ਹਾਂਜੀ।
ਹਾਂ, ਕਰ। ਤੂੰ ਜਿੰਨੇ ਬਾਬੇ ਬਣਾਏ ਸਾਰਿਆਂ ਨੇ ਵੈਸ਼ਨੂੰ ਮੰਨਣ ਨੂੰ ਕਿਹਾ ਤੈਨੂੰ ਹੈ।
ਹਾਂਜੀ ਬਾਬਾ ਜੀ। ਹਾਂਜੀ।
ਕੀ ਆ ਭਾਈ?
ਇਹ ਬੋਲਾ ਕੇ ਪਹਿਲੋਂ ਰੱਖ ਲੈ, ਇਹ ਬੁੱਕਾ ਦੂਜੇ ਰੱਖ ਲੈ।
ਖੜੇ ਕਰਾ ਭਾਈ,
ਹਾਂ।
ਭਾਸ਼ਾ ਚੇਂਜ ਨਾਲ ਦੀ ਨਾਲ। ਬਾਈ ਜੀ ਬਾਤ ਸੁਣ ਲੈ, ਗੱਲ ਇਹ ਹੈ ਵੀ ਤੇਰੀ ਗੱਦੀ ਦੇ ਵਿੱਚ ਵੈਸ਼ਨੂੰ ਬਾਬੇ ਹੈਗੇ, ਜਿਹੜੇ ਕਾਲੇ ਅਲਮ ਵਾਲੇ ਬਾਬੇ ਆ ਨਾ, ਆਹ ਹੈ ਇਹ ਚੱਲਣ ਭੁੰਡੀਆਂ ਕੱਢਦੇ ਤੁਹਾਡੀਆਂ, ਬਾਬਾ ਇਹ ਨਹੀਂ ਖੜਨ ਦਿੰਦੇ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਠੀਕ ਹੈ ਜੀ।
ਹੈਲੋ, ਹੈ ਤੂੰ ਆਪਦਾ ਫੋਨ ਵੀ ਦੇਣ ਲੱਗ ਪਿਆ ਸੀਗਾ ਓਏ? ਕਹਿ ਹਾਂ।
ਹਾਂਜੀ ਦੇ
ਹੈ ਲੈ, ਇਹ ਆਡੀ ਝੋਟਾ ਬਣਿਆ ਫਿਰਦਾ, ਆਪਦਾ ਫੋਨ ਦੇਈ ਜਾਂਦਾ ਦੱਸ।
ਦੋ ਵਾਰੀ ਦੇ ਗਿਆ ਬਾਬਾ ਜੀ, ਇੱਕ ਵਾਰ ਤਾਂ
ਉਹ ਹੁਣ ਤਿੰਨ ਵਾਰੀ ਦੇ ਦੇ, ਫਰਕ ਫੇਰ ਵੀ ਨਹੀਂ ਪੈਣਾ।
ਨਹੀਂ ਬਾਬਾ ਜੀ, ਉਹ ਤਾਂ ਭੈਣ ਨੂੰ ਟਾਈਮ ਵੀ ਦੇ
ਇਹ ਤਾਂ ਸੋਨੂ ਬਾਬਾ ਮੰਨਦਾ ਬਹੁਤ ਔਖਾ। ਮੈਂ ਪਤਾ ਕਿਵੇਂ ਔਖਾ ਦਾ ਰਾਜ ਹੈ।
ਗਿਆਨੀ ਨਹੀਂ ਸੀ।
ਇੱਕ ਤਾਂ ਪਰਦੇ ਨਾਲ ਪੁੱਛਣਾ ਚੋਰੀ ਹੈ, ਫਿਰ ਕੱਲ੍ਹ ਲਾਈਵ ਚੱਲੀ ਜਾਂਦਾ, ਮੁੜ ਕੇ ਕੱਲ੍ਹ ਤੈਨੂੰ ਝੇਡਾ ਪਾਉਣਗੇ। ਤੇਜਵਿੰਦਰ ਕਿੱਥੋਂ ਲਿਆਂਦਾ ਬੰਦਾ ਹੀ ਬੜਾ ਬੜਾ ਯਾਰ ਇਹਦਾ। ਤੇਜਵਿੰਦਰ ਨੂੰ ਕਹਿ ਦੋਵੇਂ ਗੱਲਾਂ ਸਹੀ ਆ, ਕਹਿ ਹੈ ਕਹਿ ਬੋਲ ਬਾਬਾ।
ਸਹੀ ਹੈ ਜੀ।
ਹਾਂ
ਉਹ ਵੀ ਕਲਦੀ ਸਾਧ ਦੇ ਨਾਲ ਖੁੱਲ ਗਏ ਕੁੰਡਲਾਂ ਵਾਲੇ ਵਾਲ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਗੱਲ ਇਹ ਪੁੱਤਰ ਪਤਾ ਕਿੱਥੇ ਭੁਲੇਖਾ ਹੈ?
ਹਲੇ ਹਲੇ।
ਜਿੰਨੇ ਬਾਬੇ ਆਉਂਦੇ ਆ, ਤੂੰ ਉਹਨਾਂ ਨੂੰ ਕਹਿ ਦੇਣਾ ਮੈਂ ਵੈਸ਼ਨੂੰ ਮੰਨਦਾ ਪੀਰਾਂ ਨੂੰ, ਉਹ ਵੜ ਜਾਂਦੇ ਵੈਸ਼ਨੂੰ ਦੇ ਮਗਰ।
ਹਾਂਜੀ ਬਾਬਾ ਜੀ।
ਤੇ ਜਿਹੜੇ ਮਗਰ ਦੂਜੇ ਕਾਲੇ ਵਾਲੇ ਖੜੇ ਨਾ, ਕਾਲੀਆਂ ਮਸਾਣੀਆਂ, ਭਾਗਣ ਖੜੀ ਐ, ਕੁਰੜੀਆ ਖੜਾ ਹੈ, ਭੈਂਸਾ ਦਾਨੂ ਖੜਾ ਹੈ, ਇਹ ਚੱਬ ਦਿੰਦੇ ਆ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਹੈਲੋ,
ਹੁਣ ਬਾਬਾ ਜੀ, ਇਹ ਤਾਂ ਮਾਂ ਦੀ ਗੱਲ ਨਾ ਸੁਣੀਏ ਤਾਂ ਫਿਰ ਸਭ ਤੋਂ ਮਾੜੇ ਆ ਬਾਬਾ ਜੀ। ਹੁਣ ਉਹ ਕਹਿੰਦੀ ਵੈਸ਼ਨੂੰ ਮੰਨਣੇ ਆ ਸਾਰੇ।
ਤੁਹਾਡੀ ਮਰਜ਼ੀ ਚੱਲੂਗੀ, ਬਾਬੇ ਤਾਂ ਉਹੀ ਤੁਰੇ ਫਿਰਦੇ ਆ।
ਨਹੀਂ ਬਾਬਾ ਜੀ, ਮੈਂ ਤਾਂ ਇਹੀ ਗੱਲ ਮੰਮੀ ਨੂੰ ਸ਼ੁਰੂ ਤੋਂ ਕਹੀ ਸੀਗੀ ਵੀ ਜਿਵੇਂ ਚੱਲਦੇ ਆ ਉਵੇਂ ਮੰਨਣੇ ਪੈਣੇ ਆ ਜੀ, ਪਰ ਮਾਂ ਸਾਡੀ ਨਹੀਂ ਮੰਨਦੀ। ਹੁਣ ਸਾਡੀ ਮਾਂ ਵੀ ਮੰਨੀ ਖੜੀ ਹੈ, ਕਿਉਂਕਿ ਹੁਣ ਉਹਦੀ ਹਲਕ ਚ ਆਈ ਪਈ ਹੈ ਜਮਾਂ। ਨਹੀਂ ਬਾਬਾ ਜੀ, ਜਿਹੜੀ ਗੱਲ ਸੱਚ ਹੈ ਨਾ, ਮੈਂ ਉਹ ਸਾਰੇ ਦਰਬਾਰ 'ਚ ਕਹਿੰਦਾ, ਆਪਾਂ ਕੋਈ ਝੂਠ ਨਹੀਂ ਕਹਿੰਦੇ ਬਾਬਾ ਜੀ ਇਸ ਚੀਜ਼ ਨੂੰ।
ਮੈਨੂੰ ਨਹੀਂ ਪਤਾ ਕਿੰਨੇ ਭੱਜੇ ਤੇ ਮੈਨੂੰ ਨਹੀਂ ਪਤਾ ਕਿੰਨੇ ਖੜੇ ਆ। ਹੈ ਜੇ ਤੇਰਾ ਕੰਮ ਹੋ ਜਾਏ ਲੋਟ, ਤੇਰਾ ਘਰ ਹੋ ਜਾਏ ਲੋਟ, ਤੇਰੀ ਗੱਦੀ ਹੋ ਜਾਏ ਲੋਟ, ਫੇਰ ਪਾਪਾ ਬਦਲ ਦੇਗਾ। ਬੋਲ ਹੱਸ ਕੇ ਨਾ ਇਹ ਗੱਲ ਹੱਸ ਕੇ ਵਾਲੀ ਨਹੀਂ, ਬਦਲ ਦੇਗਾ ਪਾਪਾ।
ਬਿਲਕੁਲ ਨਹੀਂ ਬਾਬਾ ਜੀ।
ਨਹੀਂ ਬਾਬਾ ਜੀ, ਨਹੀਂ ਬਦਲਦੇ ਜੀ।
ਹੈ ਨਹੀਂ ਬਦਲਦਾ, ਜਿਹੜਾ ਉਹੀ ਰੱਖੇਗਾ।
ਨਹੀਂ ਨਹੀਂ ਬਾਬਾ ਜੀ, ਤੁਹਾਨੂੰ ਹੀ ਰੱਖਾਂਗੇ।
ਕੰਜਰ ਦਾ ਮੈਂ ਤਾਂ ਬਣਾਇਆ ਨਹੀਂ, ਰੱਖੇਗਾ ਕਿਵੇਂ?
ਉਹ ਤਾਂ ਬਾਬਾ ਜੀ ਛੱਡਿਆ ਚੜਾਇਆ ਗਿਆ, ਜਿਹਨੇ ਉਹਨੇ ਪਹਿਲਾਂ ਹੀ ਜਵਾਬ ਦੇ ਦਿੱਤਾ ਬਾਬਾ ਜੀ।
ਉਹ ਜਿਹੜਾ ਪਹਿਲਾਂ ਵਾਲਾ ਬਦਲ ਦੇਗਾ।
ਉਹ ਤਾਂ ਬਾਬਾ ਜੀ ਬਦਲਣਾ ਹੀ ਹੈ ਹੁਣ।
ਮੈਨੂੰ ਬਣਾ ਲੇਗਾ ਪਾਪਾ?
ਹਾਂਜੀ ਹਾਂਜੀ ਬਾਬਾ ਜੀ।
ਮੈਂ ਨੇੜੇ ਕਰਕੇ ਮਾੜਾ ਜਿਹਾ, ਉਹ ਮੈਂ ਤਾਂ ਨੇੜੇ ਕਰ, ਕਹਿ ਪਾਪਾ ਮਾੜਾ ਜਿਹਾ ਜਿਹੜਾ ਜ਼ੋਰ ਨਾ ਖੜ ਜਾ ਉਰਾ ਪੁੱਤ ਓਏ, ਮੇਰੇ ਚੇਲੇ ਬੈਠੇ ਉਰਾ।
ਹਾਂਜੀ ਬਾਬਾ ਜੀ। ਪਾਪਾ ਜੀ।
ਮੈਂ ਤੇਰਾ ਕੀ ਲੱਗਦਾ? ਕਹਿ ਉੱਚੀ।
ਪਾਪਾ ਜੀ।
ਉਹ ਸਾਲਾ ਤੈਨੂੰ ਕਹਿਣ ਨੂੰ ਕੀ ਹੋਇਆ, ਤੂੰ ਚੇਲਾ ਬਣਨਾ ਹੀ ਮੇਰਾ ਗੁੱਸਾ ਨਾ ਕਰੀ ਮੇਰੀ ਰਾਤ ਤੱਕ ਫਿਰ ਕਹਿ ਮਾੜਾ ਜਿਹਾ ਮੈਨੂੰ ਸਵਾਦ ਤਾਂ ਆਵੇ ਯਾਰ।
ਬਿਲਕੁਲ ਬਿਲਕੁਲ ਪਾਪਾ ਜੀ ਕਹਿੰਦੇ ਆ, ਬਿਲਕੁਲ ਕਹਿੰਦੇ ਬਾਬਾ ਜੀ।
ਲੈ
ਹਾਂਜੀ ਬਾਬਾ ਜੀ।
ਕਹਿ ਖਬਰ ਮੈਨੂੰ ਸਵਾਦ ਤਾਂ ਆਵੇ, ਸਵਾਦ ਹੀ ਨਹੀਂ ਆਇਆ ਹਜੇ।
ਬਿਲਕੁਲ ਪਾਪਾ ਜੀ, ਜ਼ਰੂਰ ਕਹਿੰਦੇ ਬਾਬਾ ਜੀ।
ਜ਼ੋਰ ਨਾ
ਹਾਂਜੀ ਪਾਪਾ ਜੀ ਕਹਿੰਦੇ, ਜ਼ਰੂਰ ਕਹਿੰਦੇ ਆ ਜੀ।
ਉਹ ਤੈਨੂੰ ਦੇਵਾਂ ਮਿਸ਼ਰੀ ਦੀਆਂ ਡਲੀਆਂ, ਤੈਨੂੰ ਦੇਵਾਂ ਮਿਸ਼ਰੀ ਦੀਆਂ ਡਲੀਆਂ।
ਕਿਆ ਗੱਡੀ ਤੇਰੀ ਹੋ ਜੂਗੀ ਸਹੀ, ਪਰ ਸਾਡੇ ਮੁਤਾਬਕ ਕੰਮ ਕਰਨਾ ਪਊਗਾ ਜਿਵੇਂ ਅਸੀਂ ਕਿਹਾ।
ਠੀਕ ਹੈ ਜੀ।
ਨਾ ਤਾਂ ਬੀਬੀ ਦੀ ਚਰਨ ਦੇਈਏ, ਨਾ ਬਾਬੇ ਦੇ ਚਰਨ ਦੇਈਏ।
ਥੋੜੀ ਆਵਾਜ਼ ਘਲਾ ਦੀ, ਨਿੱਕੇ ਦੇ ਬਰਾਬਰ ਲਾ ਕੇ ਦਿਖਾਉਂ।
ਠੀਕ ਹੈ ਜੀ।
ਜੇ ਕੰਮ ਸੈੱਟ ਨਾ ਹੋਇਆ ਫਿਰ ਮੇਰਾ ਲਾਈਵ ਚੱਲਦਾ, ਵਿੱਚ ਆ ਕੇ ਕਹਿ ਦੀ ਬਾਬਾ ਮੇਰੇ 'ਚ ਕੁਛ ਨਹੀਂ ਗਾ।
ਹਾਂਜੀ। ਠੀਕ ਹੈ ਜੀ।
ਸੁੱਖਾ ਉਹਦੇ ਹਿਸਾਬ ਨਾਲ ਲਾਵਾਂਗਾ ਮਹਾਰਾਜ। ਤੈਨੂੰ ਕਿੰਨਾ ਟਾਈਮ ਹੋ ਗਿਆ ਬਾਬੇ ਮਗਰ ਤੁਰੇ ਫਿਰਦਿਆਂ ਨੂੰ?
ਗਿਆਰਾਂ ਸਾਲ ਹੋ ਗਏ ਜੀ।
ਗਿਆਰਾਂ ਸਾਲ।
ਹਾਂਜੀ।
ਉਹਨੂੰ ਵੀਹ ਦਿਨ ਹੋਏ ਮੁੰਡੇ ਨੂੰ।
ਹਾਂਜੀ।
ਤੇਰੇ ਸਾਹਮਣੇ ਪੁੱਛ ਕੱਢੀ ਨਾ ਉਹਨੇ, ਅਸੀਂ ਪੁੱਛ 'ਚ ਬੋਲੇ, ਪੁੱਛ ਸਿਰੇ ਲਾਈਏ ਨਾ ਉਹਨੇ।
ਹਾਂਜੀ। ਨਹੀਂ ਜੀ। ਹਾਂਜੀ।
ਸਿਰਫ ਵੀਹ ਦਿਨ ਹੋਏ ਉਹਨੂੰ,
ਠੀਕ ਹੈ ਜੀ।
ਤੇ ਗਿਆਰਾਂ ਸਾਲਾਂ ਦੇ ਵਿੱਚ ਵੇਖੋ ਕੀ- ਕੀ ਅੱਗ ਬਣੂਗਾ ਇਹ ਵੇਖ।
ਇਹ ਤਾਂ ਹੈ ਜੀ।
ਜਿਹੜਾ ਵੀਹਾਂ ਦਿਨਾਂ ਦੇ ਵਿੱਚ ਐਡੇ ਪੰਡਾਲ 'ਚ ਪੁੱਛ ਕੱਢ ਸਕਦਾ ਨਾ, ਗਿਆਰਾਂ ਸਾਲਾਂ ਦੇ ਵਿੱਚ ਕੀ ਬਣੂਗਾ ਉਹਦੇ।
ਹਾਂਜੀ।
ਹਲੋ, ਠੀਕ ਹੈ। ਹੁਣ ਗੱਲ ਹੈ ਵੀ ਇਹ ਪਾਪਾ ਹੈਗਾ ਮਹਿੰਗਾ ਥੋੜਾ ਜਿਹਾ।
ਠੀਕ ਹੈ ਜੀ।
ਕਿਉਂ ਤੇਜਿੰਦਰ? ਮੈਨੂੰ ਨਿਗਾਹੇ ਤੇ ਮਿਲਿਆ ਸੀ ਬੰਦਾ, ਇਹੋ ਜਿਹੇ ਪੁੱਛ ਕੱਢੀ ਸੀ ਨਿਗਾਹੇ ਤੇ।
ਹਾਂਜੀ।
ਠੀਕ ਹੈ, ਤੈਨੂੰ ਲੈ ਕੇ ਆਇਆ ਇਹ ਥੋੜਾ ਕੀ ਲੱਗਦਾ ਤੇਰਾ?
ਹਾਂਜੀ।
ਚਲੋ ਮੇਰਾ ਤਾਂ ਭਰਾ ਇਹ।
ਜੀਜਾ ਜੀ। ਹਾਂਜੀ।
ਠੀਕ ਹੈ,
ਹਾਂਜੀ।
ਗੱਲ ਇਹ ਹੈ ਵੀ ਘਰੇ ਕਰ ਲਈ ਰਹਿ, ਸੁੱਖਾਂ ਲੱਗਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਮਹੀਨੇ ਲਾਉਂਗਾ ਤਿੰਨ, ਨੱਬੇ ਦਿਨਾਂ ਤੈਨੂੰ ਬਾਬਾ ਬਣਾ ਕੇ ਛੱਡ ਦੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਮਹਾਰਾਜ? ਠੀਕ ਹੈ, ਪਰ ਭਰੇ ਘਰੇ ਰਾਇ ਕਰ ਲਈ ਪਹਿਲਾਂ।
ਠੀਕ ਹੈ ਜੀ।
ਇਸ ਬਾਬੇ ਦੀ ਸ਼ੈਲਫ ਵੱਜਦੀ, ਮੈਂ ਤਾਂ ਦਿੱਲੀ ਦੀ ਕੈਬ ਵਰਗਾ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸ਼ੈਲਫ ਵੱਜ ਗਈ, ਮੇਰਾ ਖਰਚਾ ਸ਼ੁਰੂ ਹੋ ਜਾਂਦਾ ਉਹਦੇ।
ਠੀਕ ਹੈ ਜੀ।
ਗੱਲ ਸਮਝ ਆ ਗਈ?
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇਜਿੰਦਰ, ਗੱਲਬਾਤ ਤਾਂ ਪਤਾ ਲੱਗਿਆ ਗੱਦੀ 'ਚ ਕੀ ਹੈ? ਲੱਗਿਆ ਪਤਾ?
ਹਾਂਜੀ।
ਅੱਜ ਤੱਕ ਕਿਸੇ ਨੇ ਦੱਸਿਆ ਵੀ ਤੇਰੀ ਗੱਦੀ 'ਚ ਇੰਨਾ ਕੁਛ ਹੈਗਾ?
ਨਹੀਂ ਦੱਸਿਆ ਜੀ।
ਕਿੰਨੇ ਦੱਸਿਆ ਵੀ ਤਿੰਨ ਗੱਦੀਆਂ ਤੁਹਾਡੇ?
ਨਹੀਂ ਦੱਸਿਆ ਜੀ।
ਕਿਸੇ ਨੇ ਇਹ ਦੱਸਿਆ ਵੀ ਇੱਕ ਗੱਦੀ ਬੇਬੇ ਮਗਰ ਆਈ ਸੀ?
ਨਹੀਂ ਜੀ, ਨਹੀਂ ਦੱਸਿਆ ਜੀ।
ਹੈ? ਹਾਂ, ਆ ਸਾਡਾ ਬੰਦਾ ਬਹੁਤ ਬੜਾ ਕੀਬੋਰਡ ਵਾਲਾ, ਇਹ ਗੱਲ ਸੁੱਕੀ ਨਹੀਂ ਜਾਣ ਦਿੰਦਾ ਕੋਈ ਹੈ।
ਠੀਕ ਹੈ ਜੀ।
ਉਧਰੋਂ ਆ ਖੜਾ ਹੈ ਹੀ ਸੁੱਕੇ ਜਿਹਾ, ਗੱਲ ਵੀ ਨਹੀਂ ਸੁੱਕੀ ਜਾਣ ਦਿੰਦੇ ਕਿ ਨਹੀਂ?
ਹਾਂਜੀ।
ਬਾਬਾ ਕਿਰਪਾ ਕਰੂਗਾ, ਮਿਹਰ ਕਰੂਗਾ।
ਆਏ ਨਹੀਂ ਕਿਵੇਂ ਦਾ, ਪਹਿਲਾਂ ਮੇਰੇ ਨਾਲ ਹੋਊਗਾ ਫੇਰ ਗਾਂਹ ਹੋਊਗਾ। ਹਾਂ, ਪਹਿਲਾਂ ਮੇਰੇ ਨਾਲ ਹੋਊਗਾ ਤੇਜਵਿੰਦਰ, ਮੈਂ ਘੁਮਾਇਆ ਤੇ ਵੀ ਤੋਂ।
ਬਾਬਾ ਜੀ, ਸਾਡਾ ਸਭ ਤੋਂ ਵੱਡਾ ਮਸਲਾ ਰਲਿਆ ਖੜਾ ਹੀ ਹੈ ਪੇਟ 'ਚ।
ਕੋਈ ਗੱਲ ਨੀ, ਉਹ ਵੀ ਨਿਕਲ ਜੂ।
ਬਸ ਉਹ ਕੱਢ ਦਿਓ ਬਾਬਾ ਜੀ, ਉਹ ਨਿਕਲ ਗਿਆ ਨਾ ਸਾਡਾ ਸਾਰਾ ਹੀ ਕੰਮ ਹੋ ਜਾਊਗਾ।
ਕੋਈ ਗੱਲ ਨਹੀਂ, ਜਿਹੜੀ ਮੈਂ ਕੰਨ 'ਚ ਗੱਲ ਦੱਸੀ ਉਹ ਕੰਮ 'ਚ ਛੱਡ ਦੀ।
ਉਹ ਤਾਂ ਕੋਈ ਚੱਕਰ ਨਹੀਂ।
ਮੈਨੂੰ ਪਤਾ ਹੈ ਜੀ, ਮੈਂ ਇੱਕੋ ਗੱਲ ਦੱਸੀ ਹੈ ਤੇ ਪੁੱਛੋ ਜੇ ਕੰਨ 'ਚ ਦੱਸੀ ਹੈ ਨਾ ਓਏ ਹੈ ਕੋਈ ਨਹੀਂ ਸਕੀ ਧੀ ਦਿੰਦਾ ਉਹਦੇ ਕੰਮ ਵਾਲੇ ਨੂੰ।
ਹਾਂਜੀ ਬਾਬਾ ਜੀ, ਹਾਂਜੀ।
ਮੈਂ ਪਹਿਲਾਂ ਹਰੇਕ ਬੰਦਾ ਪੁੱਛ ਕੇ ਚੱਲਦਾ ਹੁੰਦਾ, ਦੱਸੀ ਹੈ। ਠੀਕ ਹੈ, ਪਹਿਲਾਂ ਗੱਦੀ, ਉਸ ਤੋਂ ਬਾਅਦ ਵਿਆਹ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਤੇਜਿੰਦਰ, ਪਹਿਲਾਂ ਆ ਇਹਨਾਂ ਬਾਬਿਆਂ ਨੇ ਕੰਮ ਹੋਣ ਨਹੀਂ ਦੇਣਾ ਸਹੀ। ਠੀਕ ਹੈ, ਤੂੰ ਗੱਦੀ ਵਾਲੇ ਪਾਸੇ ਰਿਸ਼ਤਾ ਤੈਨੂੰ ਮੈਂ ਹੀ ਕਰਾ ਦੂੰਗਾ, ਬਹੁਤ ਰਿਸ਼ਤੇ ਮੇਰੇ ਕੋਲ, ਮੈਂ ਹੀ ਕਰਾ ਦੂੰਗਾ।
ਠੀਕ ਹੈ ਜੀ।
ਠੀਕ ਹੈ, ਆਹੀ ਪੁੱਛਣਾ ਸੀਗਾ, ਪੁੱਛ ਨਿਕਲ ਗਈ। ਆ ਜਾ, ਸੌ ਰੁਪਏ ਲੈ ਕੇ ਦੇ ਫਿਰ। ਹਾਂ, ਇੱਕ ਮਸਲੇ ਬੈਠੋ। ਚਲੋ ਬੱਚਾ ਬਈ।
ਹਲੇ।